ਆ ਪਾਣੀ ਵੀ ਤਰੌਂਕੇ ਤੇ ਮਿੱਟੀ ਜਿਹੜੀ ਇਹ ਪਾ ਰਹੀਆਂ ਫੌਜਾਂ, ਇਹ ਜਿਹੜਾ ਕਿ ਰੇਲਵੇ ਡਿਪਾਰਟਮੈਂਟ ਦਾ ਕੰਮ ਆ, ਪਰ ਇਹਨਾਂ ਦੀ ਆਦਤ ਹੈ ਅਨਗੜੀਆਂ ਦੀ ਕਿ ਜਿੱਥੇ ਕਿ ਕੋਈ ਮੁਸ਼ਕਲ ਆਉਂਦੀ ਹੈ ਨਾ, ਤੇ ਉਹਦਾ ਡਟ ਕੇ ਸਾਹਮਣਾ ਕਰਦੇ ਨੇ ਤੇ ਸੇਵਾ ਵਿੱਚ ਰੁੱਝਦੇ ਨੇ। ਤੇ ਆ ਵਧੀਆ ਕੰਮ ਚੱਲ ਰਿਹਾ ਵਾ। ਤੇ ਮੈਂ ਮਾਨਯੋਗ ਇਲਾਕੇ ਦੇ ਐਮਐਲਏ ਨੇ ਅਜੇ ਗੁਪਤਾ ਜੀ, ਤੇ ਗੁਪਤਾ ਜੀ, ਆ ਸੰਗਤਾਂ ਨੂੰ ਮੈਂ ਤੁਹਾਨੂੰ ਕਿਸੇ ਦਿਨ ਇਹਨਾਂ ਦੇ ਦਰਸ਼ਨ ਵੀ ਕਰਾਉਣੇ ਆ ਕਿ ਆ ਸੇਵਾ ਕਰਦੀਆਂ ਨੇ। ਤੇ ਇਹ ਤੁਸੀਂ ਵੀ ਕਿਤੇ ਲਿਖ ਕੇ ਇਹ ਰੇਲਵੇ ਮੰਤਰੀ ਨੂੰ ਭੇਜੋ ਕਿ ਇੱਥੇ ਆ ਮੁਸ਼ਕਲਾਂ ਨੇ। ਆ ਦੇਖੋ ਕਿੱਦਾਂ ਰਕਸ਼ੇ ਇੱਕ ਦੂਜੇ ਦੇ ਵਿੱਚ ਵੱਜਦੇ ਆ, ਆ ਟੋਇਆਂ ਵਿੱਚ।
ਆਏ ਦਿਨ ਐਕਸੀਡੈਂਟ ਵੀ ਹੁੰਦੇ।
ਤੇ ਆਏ ਦਿਨ ਮਤਲਬ ਐਕਸੀਡੈਂਟ ਵੀ ਕਹਿੰਦੇ ਜਿਵੇਂ ਹੁੰਦੇ ਆ।
ਲੋਕਾਂ ਨੂੰ ਸੱਟਾਂ ਲੱਗਦੀਆਂ।
ਆਹ ਵੇਖੋ ਜਿੱਦਾਂ ਆ ਖੜੇ ਨੇ, ਇਹ ਮਤਲਬ ਇਹਨਾਂ ਨੂੰ ਔਖਾ ਹੁੰਦਾ ਬੱਚਿਆਂ ਨੂੰ ਵੀ ਲੰਘਣਾ। ਤੇ ਆਹ ਦੇਖੋ ਬੱਚਾ ਇਹਨਾਂ ਫੜਿਆ, ਆ ਕਿੱਦਾਂ ਵੱਜ ਰਹੀ ਗੱਡੀ, ਆਹ ਦੇਖੋ। ਤੇ ਮਤਲਬ ਇੰਨੀਆਂ ਮੁਸ਼ਕਲਾਂ ਵਾ। ਤੇ ਆਹ ਹੁਣ ਮਿੱਟੀ ਪਾਉਣ ਲੱਗੇ ਆ ਸੰਗਤਾਂ। ਤੇ ਆਹ ਲੈ ਫੜ, ਆ ਜਾ ਹੁਣ।
ਤੁਸੀਂ ਬਣਾ।
ਉਹ ਵੀ ਫੜ ਲਿਓ।
ਉਹ ਵੀ ਲਿਆ ਪਾ।
ਜਿਹਦੇ ਨਾਲ ਫੜ ਕੇ ਲਿਆ। ਇਹ ਸੰਗਤਾਂ ਵਾਸਤੇ ਸੇਵਾ ਕਰਨੀ ਪੈਂਦੀ ਹੈ। ਉਹ ਉਧਰ ਪਾਤੀਆਂ ਨਾ ਬਹੁਤ। ਆਹ ਕਰਕੇ ਇੱਕ ਮਿੰਟ, ਆਹ ਏਦਾਂ ਹੁੰਦਾ ਵਾ। ਆ ਦੇਖ ਰਹੇ ਨਾ ਕਿੱਦਾਂ ਡਿੱਗਦੇ ਆ ਵਿੱਚ ਵੱਜਦੇ ਨੇ। ਹਾਂਜੀ। ਤੇ ਬੇਸ਼ੱਕ ਰੇਲਵੇ ਦਾ, ਪਰ ਜਨਤਾ ਤੇ ਆਪਣੀ ਆ ਨਾ, ਭੈਣ ਭਰਾ ਤੇ ਆਪਣੇ ਆ ਨਾ, ਮਹਿਕਮਾ ਉਹਨਾਂ ਦਾ ਵਾ। ਮੈਂ ਹੁਣ ਮਾਨਯੋਗ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਆਪਣੇ ਲੈਟਰ ਪੈਡ ਤੇ ਲਿਖ ਕੇ ਇਹਨੂੰ ਰੇਲਵੇ ਮੰਤਰੀ ਨੂੰ ਭੇਜਣ। ਐਮਐਲਏ ਸਾਹਿਬ, ਉਹਨਾਂ ਨੂੰ ਲਿਖ ਕੇ ਭੇਜੋ।
ਅੰਮ੍ਰਿਤਸਰ ਦਾ ਸਭ ਤੋਂ ਮਾੜਾ ਫਾਟਕ ਇਹ ਆ ਕਿ ਜਿਹੜੀ ਮਾੜੀ ਹਾਲਤ ਆ, ਬਹੁਤ ਹੀ ਲੰਘਣਾ ਮੁਸ਼ਕਲ ਆ।
ਅੰਨਗੜ੍ਹ ਵਾਲਾ।
ਆਏ ਦਿਨ ਐਕਸੀਡੈਂਟ ਹੁੰਦੇ ਆ, ਲੱਤਾਂ ਬਾਹਾਂ ਟੁੱਟਦੀਆਂ ਲੋਕਾਂ।
ਫਾਟਕ ਨੰਬਰ 6 ਆ।
ਇਹ ਜਿੰਨਾ ਲਿਖਿਆ ਮੈਨੂੰ ਪਤਾ, ਅੰਨਗੜ੍ਹ ਅੰਮ੍ਰਿਤਸਰ ਦਾ।
B6 ਵਾ।
ਹਾਂ।
ਇਹ ਅੰਨਗੜ੍ਹ ਰੇਲਵੇ ਫਾਟਕ ਤੇ ਇੱਥੇ ਆ ਪੋਜੀਸ਼ਨ ਆ। ਤੇ ਐਮਐਲਏ ਸਾਹਿਬ, ਤੁਸੀਂ ਹਲਕੇ ਦੇ ਐਮਐਲਏ ਜੇ, ਇਹ ਲਿਖ ਕੇ ਭੇਜੋ ਰੇਲਵੇ ਮੰਤਰੀ ਸਾਹਿਬ ਨੂੰ ਕਿ ਇਹ ਮੇਰੇ ਇਲਾਕੇ ਦੇ ਲੋਕ ਦੁਖੀ ਆ ਤੇ ਆ ਇੱਥੇ ਗੱਡੀਆਂ ਵੱਜਦੀਆਂ ਇੱਕ ਦੂਜੇ ਵਿੱਚ, ਬੱਚੇ ਵੀ ਡਿੱਗਦੇ ਨੇ, ਇਹਨਾਂ ਦਾ ਬੁਰਾ ਹਾਲ ਹੁੰਦਾ ਵਾ। ਤੇ ਆਹ ਰਸਤਾ ਬਹੁਤ ਮਾੜਾ ਵਾ।
ਇੱਕ ਤੇ ਇਹਦੇ ਵਿੱਚ
ਇਹਨੂੰ ਠੀਕ ਕਰਕੇ ਚੰਗੀ ਤਰ੍ਹਾਂ ਬਣਾਉਣ। ਆਹ
ਪੈਪਾਂ ਦਾ ਡਿਵਾਈਡਰ ਬਣਾਇਆ ਜਾਵੇ ਵਿਚਕਾਰ 50-50 ਫੁੱਟ ਦਾ, ਦੋਵੇਂ ਬੰਨੇ ਫਾਟਕ।
ਵਿੱਚ ਡਿਵਾਈਡਰ ਬਣਾਇਆ ਜਾਵੇ।
ਪੈਪ ਦਾ 4 ਇੰਚੀ ਦਾ, ਜੋ ਕਿ ਕੋਟ ਖਾਲਸਾ ਫਾਟਕ ਤੇ ਵੀ ਬਣਿਆ ਵਾ।
ਉੱਥੇ ਬਣਿਆ। ਹਾਂ। ਇੱਥੇ ਵੀ ਬਣਾਇਆ ਜਾਵੇ ਤਾਂ ਕਿ
ਲੋਕੀ ਇੱਕ ਦੂਜੇ ਦੇ ਅੱਗੇ ਗੱਡੀਆਂ ਲਾ ਲਏ, ਉਧਰੋਂ ਜੇ ਫਾਟਕ ਬੰਦ ਹੁੰਦਾ, ਉਧਰੋਂ ਦੀ ਰਾਹ ਬੰਦ, ਇੱਕ ਦੂਜੇ ਨੂੰ ਰਾਹ ਨਹੀਂ ਦਿੰਦੇ।
ਟ੍ਰੈਫਿਕ ਨਾ ਜਾਮ ਹੋਵੇ। ਤੇ ਆਪਣੀ ਆਪਣੀ ਲਾਈਨ ਚ ਆਉਣ।
ਗੱਡੀ ਅੰਮ੍ਰਿਤਸਰੋਂ ਖੇਮਕਰਨ ਪਹੁੰਚ ਜਾਂਦੀ ਆ ਤੇ ਸੰਗਤਾਂ ਕੋਲ ਫਾਟਕ ਪਾਰ ਨਹੀਂ ਹੁੰਦਾ ਇੱਕ ਦੂਜੇ ਕੋਲ ਪਾਰ।
ਇਹ ਬੇਨਤੀ ਹੈ ਪ੍ਰਵਾਨ ਕਰਨੀ ਹੈ ਜੀ। ਜੈ ਭੀਮ, ਜੈ ਭਾਰਤ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
10-10 ਦਿਨ ਬੰਦ ਕਰਕੇ ਵੀ ਫਾਟਕ ਦੇ ਵੇਖੋ ਕੀ ਹਾਲ।
ਆਹ ਵੇਖੋ, ਜਿਵੇਂ ਹੁਣ ਇਹ ਰਣਜੀਤ ਸਿੰਘ ਕਹਿ ਰਿਹਾ ਕਿ ਗੱਡੀ ਖੇਮਕਰਨ ਲੰਘ ਜਾਂਦੀ ਆ ਤੇ ਸੰਗਤਾਂ ਲਾਈਨ 'ਚ ਲੱਗੀਆਂ ਹੁੰਦੀਆਂ ਗੱਡੀਆਂ ਵਾਲੀਆਂ, ਦੂਸਰੇ ਸਕੂਟਰਾਂ ਵਾਲੇ। ਆਹ ਦੇਖੋ, ਆਹ ਕਿੱਡੇ ਔਖੇ ਹੋ ਗਏ। ਆਹ ਵੇਖੋ, ਆਹ ਗੱਡੀਆਂ ਚੜ੍ਹਦੀਆਂ ਨਹੀਂ ਆ।
ਉੱਥੇ ਖੜੋ।
ਆਹ ਲੰਘੋ ਬੱਚੇ। ਤੇ ਐਡੇ ਔਖੇ ਹੋ ਕੇ।
ਆ ਜਾਓ ਪ੍ਰਧਾਨ ਜੀ ਹੁਣ।
ਇੱਥੇ ਸੁੱਟੀ ਆਪਾਂ ਇਹਦੇ 'ਚ। ਤੇ ਆਹ ਵੀ ਅੱਜ ਹੀ ਪਾਈ ਆਪਾਂ, ਆਹ ਵੀ ਅੱਜ ਹੀ ਪਾਈ ਆ, ਆਹ ਵਾਲੀ। ਤੇ ਆਹ ਵਾਲੀਆਂ ਵੀ, ਆਹ ਦੇਖੋ, ਆਹ ਵੀ ਹੁਣੇ ਪਾਈ ਹੈ ਜੇ। ਤੇ ਇਹ ਸੰਗਤਾਂ ਜਿਹੜੀਆਂ, ਇਹ ਰੁੱਝੀਆਂ ਰਹਿੰਦੀਆਂ ਨੇ ਸੇਵਾ ਦੇ ਵਿੱਚ ਹੀ। ਰੇਲਵੇ ਦਾ ਕੰਮ ਆ ਤੇ ਕੰਮ ਇਹਨਾਂ ਸੰਗਤਾਂ ਨੂੰ ਕਰਨਾ ਪੈ ਰਿਹਾ, ਕਿਉਂਕਿ ਇਹ ਕਿਸੇ ਨੂੰ ਮੁਸ਼ਕਲ ਨਾ ਆਵੇ, ਕਿਸੇ ਨੂੰ ਐਕਸੀਡੈਂਟ ਹੁੰਦੇ ਨੇ ਰੋਜ਼ ਹੀ, ਡਿੱਗਦੇ ਨੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ। ਇੰਨੀਆਂ ਬੇਨਤੀਆਂ ਅਸ਼ੋਕ ਸਿੰਘ ਲੱਦੜ ਦੀਆਂ, ਰਣਜੀਤ ਸਿੰਘ ਨੇ, ਦਿਲਬਾਗ ਸਿੰਘ, ਬਲਜਿੰਦਰ ਜੀ, ਮਗਰ ਮੇਰਾ ਵੀਰ ਭਾਊ ਗਨਮੈਨ ਵੀ ਖਲੋਤਾ ਵਾ। ਤੇ ਸਾਰੀਆਂ ਸੰਗਤਾਂ ਹਾਜ਼ਰ ਨੇ, ਇਹਨਾਂ ਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਇਹ ਇਲਾਕੇ ਦਾ, ਇਹਦਾ ਰੋਡ ਦਾ ਕੁਛ ਕਰੋ ਜੀ।